ਪ੍ਰੈਸ ਨਾਲ ਗੱਲਬਾਤ ਕਰਦਿਆਂ ਸੰਤੋਖ ਸਿੰਘ ਭਲਾਈਪੁਰ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰ ਹਲਕੇ ਵਿੱਚ ਕਾਂਗਰਸ ਪਾਰਟੀ ਨੂੰ ਕਮਜ਼ੋਰ ਦੱਸਣ ਦੀ ਕਰ ਰਹੇ ਨੇ ਕੋਸ਼ਿਸ਼। ਅੱਜ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਇਆਂ ਸਾਬਕਾ ਵਿਧਾਇਕ ਤੇ ਬਾਬਾ ਬਕਾਲਾ ਸਾਹਿਬ ਤੋਂ ਹਲਕਾ ਇੰਚਾਰਜ ਸੰਤੋਖ ਸਿੰਘ ਭਲਾਈਪੁਰ ਨੇ ਦੱਸਿਆ ਕਿ ਇੱਕ ਅਖਬਾਰ ਦੇ ਪੱਤਰਕਾਰ ਨੇ ਜਾਣਬੁੱਝ ਕੇ ਸੱਚਾਈ ਨੂੰ ਅੱਖੋਂ ਪਰੋਖੇ ਕਰਦਿਆਂ ਹੋਇਆਂ ਆਪਣੀ ਸੁਰਤ ਵਾਸਤੇ ਆਪਣਾ ਇੱਕ ਨਿੱਜੀ ਬਿਆਨ ਲਿਖ ਕੇ ਅਖਬਾਰ ਵਿੱਚ ਹਲਕਾ ਇੰਚਾਰਜ ਅਤੇ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰਾਂ ਨੂੰ ਜਾਣਬੁੱਝ ਕੇ ਕਮਜ਼ੋਰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹਲਕਾ ਵਿਧਾਇਕ ਨੇ ਗੱਲਬਾਤ ਕਰਦਿਆਂ ਇੱਥੇ ਸਪਸ਼ਟ ਕੀਤਾ ਕਿ 145 ਪਿੰਡਾਂ ਵਿੱਚੋਂ ਅੱਜ ਵੀ 115 ਪਿੰਡਾਂ ਦੇ ਸੀਨੀਅਰ ਆਗੂ ਤੇ ਸਰਪੰਚ ਉਸ ਦੇ ਨਾਲ ਚਟਾਨ ਵਾਂਗੂ ਖੜ੍ਹੇ ਹਨ। ਉਹਨਾਂ ਨੇ ਕਿਹਾ ਕਿ ਇੱਕ ਦੋ ਬੰਦੇ ਜਾਣ ਨਾਲ ਪਾਰਟੀ ਕਮਜ਼ੋਰ ਨਹੀਂ ਹੁੰਦੀ, ਦੋ ਜਾਂਦੇ ਨੇ ਤੇ ਚਾਰ ਆ ਵੀ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਐਮਪੀ ਦੀ ਇਲੈਕਸ਼ਨ ਵਿੱਚ ਕੁਝ ਬੰਦਿਆਂ ਨੇ ਪਾਰਟੀ ਵਿੱਚ ਰਹਿ ਕੇ ਵੀ ਕਾਂਗਰਸ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਕਾਂਗਰਸ ਪਾਰਟੀ ਹਲਕੇ ਵਿੱਚੋਂ ਦੂਜੇ ਨੰਬਰ ਤੇ ਆਈ ਹੈ ਤੇ ਮੌਜੂਦਾ ਸਰਕਾਰ ਦੇ ਕੈਂਡੀਡੇਟ ਨੂੰ 6500 ਤੋਂ ਵੱਧ ਲੀਡ ਤੇ ਹਰਾ ਕੇ ਹਲਕੇ ਵਿੱਚੋਂ ਭੇਜਿਆ। ਉਹਨਾਂ ਨੇ ਕਿਹਾ ਕਿ ਮੈਂ ਆਪਣੀ ਟੀਮ ਨਾਲ ਹਲਕੇ ਵਿੱਚ ਹਰ ਰੋਜ਼ ਕਾਂਗਰਸ ਪਾਰਟੀ ਦੀ ਕਾਮਯਾਬੀ ਲਈ ਕੰਮ ਕਰ ਰਿਹਾ ਹਾਂ ਤੇ ਕਰਦਾ ਰਹਾਂਗਾ। ਹਲਕਾ ਇੰਚਾਰਜ ਨੇ ਇੱਥੇ ਦੋ ਗੱਲਾਂ ਸਪਸ਼ਟ ਕੀਤੀਆਂ। ਜਦੋਂ ਕਾਂਗਰਸ 2022 ਦੀ ਇਲੈਕਸ਼ਨ ਹਾਰ ਚੁੱਕੀ ਸੀ ਤਾਂ 2023 ਦੇ ਵਿੱਚ ਪਹਿਲੀ ਕਾਂਗਰਸ ਦੇ ਹਲਕਾ ਇੰਚਾਰਜ ਸਰਦਾਰ ਸੰਤੋਖ ਸਿੰਘ ਭਲਾਈਪੁਰ ਨੇ ਪਹਿਲੀ ਰੈਲੀ ਆਪਣੇ ਬਲਬੂਤੇ ਤੇ ਕੀਤੀ ਸੀ ਅਤੇ ਹਲਕੇ ਵਿੱਚੋਂ ਇੱਕ ਨੰਬਰ ਤੇ ਕਾਂਗਰਸ ਦੀ ਰੈਲੀ ਆਈ ਸੀ। ਸਾਰੇ ਮੀਡੀਆ ਦੇ ਵਿੱਚ ਅੱਜ ਵੀ ਉਹ ਖਬਰਾਂ ਹਨ। ਦੂਜੀ ਗੱਲ ਹਲਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਨੇ ਆਖੀ ਕਿ ਰੱਖੜ ਪੁੰਨਿਆ ਦੀ ਵਾਲੀ ਰੈਲੀ ਹਾਈ ਕਮਾਂਡ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੁੰਦੀ। ਜੇ ਪੰਜਾਬ ਕਾਂਗਰਸ ਦੀ ਹਾਈ ਕਮਾਂਡ ਇਜਾਜ਼ਤ ਦਿੰਦੀ ਤਾਂ ਸਾਰੀਆਂ ਪਾਰਟੀਆਂ ਤੋਂ ਵੱਡੀ ਰੈਲੀ ਕਰਕੇ ਦਿਖਾਉਂਦੇ, ਪਰ ਕਾਂਗਰਸ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ। ਇੱਥੇ ਦੱਸਣਯੋਗ ਹੈ ਕਿ ਕਾਂਗਰਸ ਹਾਈ ਕਮਾਂਡ ਤੋਂ ਕੋਈ ਵੱਡਾ ਨਹੀਂ ਹੁੰਦਾ। ਇਸ ਮੌਕੇ ਉਹਨਾਂ ਦੇ ਨਾਲ ਚੇਅਰਮੈਨ ਬਲਕਾਰ ਸਿੰਘ ਬੱਲ, ਚੇਅਰਮੈਨ ਗੁਰਦਿਆਲ ਸਿੰਘ ਢਿੱਲੋਂ, ਚੇਅਰਮੈਨ ਹਰਜਿੰਦਰ ਸਿੰਘ ਜਸਪਾਲ, ਐਮਸੀ ਗੁਰਦੀਪ ਸਿੰਘ, ਪ੍ਰਧਾਨ ਬੀਸੀ ਸੈੱਲ ਸਰਪੰਚ ਦਲੇਰ ਸਿੰਘ ਤੇ ਹੋਰ ਬਹੁਤ ਸਾਰੇ ਇਲਾਕੇ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਇਹ ਖਬਰ ਜਿਹੜੀ ਛਾਪੀ ਗਈ ਹੈ, ਇਹ ਮੰਦਭਾਗੀ ਹੈ। ਜਥੇਦਾਰ ਸੋਹਣ ਸਿੰਘ ਜਲਾਲ ਸਿੰਘ ਹਲਕੇ 'ਚ ਮੰਤਰੀ ਬਣੇ, ਐਮਐਲਏ ਬਣੇ, ਉਦੋਂ ਵੀ ਕਾਨਫਰੰਸਾਂ ਹੋਈਆਂ। ਜੇ ਡਿੰਪਾ ਜੀ ਦੇ ਡੈਡੀ ਬਣੇ, ਉਦੋਂ ਵੀ ਕਾਨਫਰੰਸਾਂ ਹੋਈਆਂ, ਹੁੰਦੀਆਂ ਰਹੀਆਂ ਰੱਖੜ ਪੁੰਨਿਆਂ ਤੇ। ਜੇ ਡਿੰਪਾ ਜੀ ਬਣੇ, ਡਿੰਪਾ ਜੀ ਜੇਲ੍ਹ ਵੀ ਚਲ ਗਏ, ਉਦੋਂ ਵੀ ਸੰਗਤਾਂ ਨੇ।
ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਰਿਪੋਰਟ।
ਇਹ ਖਬਰ ਜਿਹੜੀ ਛਾਪੀ ਗਈ ਹੈ, ਇਹ ਮੰਦਭਾਗੀ ਹੈ। ਜਥੇਦਾਰ ਸੋਹਣ ਸਿੰਘ ਜਲਾਲ ਸਿੰਘ ਹਲਕੇ 'ਚ ਮੰਤਰੀ ਬਣੇ, ਐਮਐਲਏ ਬਣੇ, ਉਦੋਂ ਵੀ ਕਾਨਫਰੰਸਾਂ ਹੋਈਆਂ। ਜੇ ਡਿੰਪਾ ਜੀ ਦੇ ਡੈਡੀ ਬਣੇ, ਉਦੋਂ ਵੀ ਕਾਨਫਰੰਸਾਂ ਹੋਈਆਂ ਤੇ ਹੁੰਦੀਆਂ ਰਹੀਆਂ ਰੱਖੜ ਪੁੰਨਿਆਂ ਤੇ। ਜੇ ਡਿੰਪਾ ਜੀ ਬਣੇ, ਡਿੰਪਾ ਜੀ ਜੇਲ੍ਹ ਵੀ ਚਲ ਗਏ, ਉਦੋਂ ਵੀ ਸੰਗਤਾਂ ਨੇ ਇੱਥੇ ਕਾਨਫਰੰਸਾਂ ਕੀਤੀਆਂ। ਛੱਜੇਵੱਡੀ ਸਾਹਿਬ ਬਣੇ, ਕਾਨਫਰੰਸਾਂ ਉਦੋਂ ਵੀ ਹੋਈਆਂ, ਬੇਸ਼ੱਕ ਉਹ ਹਾਰ ਗਏ ਸੀ, ਉਦੋਂ ਵੀ ਸੱਚੇ ਕਾਨਫਰੰਸਾਂ ਹੋਈਆਂ। ਭਲਾਈਪੁਰ ਸਾਹਿਬ ਐਮਐਲਏ ਬਣੇ, ਹਮੇਸ਼ਾ ਹੀ ਕਾਨਫਰੰਸ ਵਧੀਆ ਢੰਗ ਨਾਲ ਹੁੰਦੀ ਰਹੀ ਆ। ਇਹ ਪਤਾ ਨਹੀਂ ਕੌਣ ਬੰਦਾ, ਉਹਦੀ ਕੀ ਸੋਚ ਆ, ਕੀ ਗੱਲ ਹੈ। ਸਾਰਾ ਹਲਕਾ ਭਲਾਈਪੁਰ ਸਾਹਿਬ ਦੇ ਨਾਲ ਆ, ਸ਼ਰੀਫ ਇਨਸਾਨ ਆ, ਲੋਕਾਂ ਦੀ ਗੱਲ ਸੁਣਦਾ। ਅਸੀਂ ਕਾਂਗਰਸੀ, ਕਾਂਗਰਸ ਦੇ ਨਾਲ ਰਹਿਣਾ, ਮੋਢੇ ਨਾਲ ਮੋਢਾ ਜੋੜ ਕੇ ਭਲਾਈਪੁਰ ਨਾਲ ਰਵਾਂਗੇ। ਜਿਹਨੂੰ ਵੀ ਸਰਕਾਰ ਕਾਂਗਰਸ ਟਿਕਟ ਦਿੰਦੀ, ਅਸੀਂ ਉਹਦੇ ਨਾਲ ਰਹਿੰਦੇ ਹਾਂ। ਲੋਕਾਂ ਨੂੰ ਬਦਲ ਨਹੀਂ ਜਾਂਦੇ, ਕਦੇ ਉਹਦੇ ਪੈਰ ਖਿੱਚਦੇ, ਕਦੇ ਉਹਦੇ। ਅਸੀਂ ਕਾਂਗਰਸੀ ਹਾਂ, ਕਾਂਗਰਸ ਨਾਲ ਰਹਿਣਾ ਤੇ ਕਾਂਗਰਸੀ ਜੀਂਦੇ ਤੇ ਕਾਂਗਰਸੀ ਮਰਨਾ।
ਇਹ ਜਿਹਦੀ ਖਬਰ ਆ ਬਹੁਤ ਗਲਤ ਆ ਤੇ ਇਹ ਗੱਲ ਨਹੀਂ ਚਾਹੀਦੀ। ਸਾਰੇ ਹਲਕੇ ਦੇ ਪੰਚ, ਸਰਪੰਚ, ਚੇਅਰਮੈਨ, ਸਾਡੇ ਰਈਏ ਦੇ ਜਿਹੜੇ ਮੈਂਬਰ ਨੇ ਸਾਡੇ, ਜਿਵੇਂ ਆਹ ਆਪਣੇ ਸਰਦਾਰ ਗੁਰਦੀਪ ਸੋਹਣੀ ਹੈ, ਸਾਰੇ ਅਸੀਂ ਨਾਲ ਆ। ਇਹ ਖਬਰ ਗਲਤ ਆ। ਉਹ ਪੱਤਰਕਾਰ ਨੂੰ ਉਹਨੂੰ ਪੁੱਛਣਾ ਚਾਹੀਦਾ ਹੈ ਵੀ ਕਿਉਂ ਬਈ, ਕੀ ਗੱਲ ਕੀ ਹੋਈ ਹੈ। ਇਹਦਾ ਹਾਈ ਕਮਾਂਡ ਦੇ ਕਹਿਣ ਦੇ ਨਾਲ ਹੀ ਕਾਨਫਰੰਸ ਕੈਂਸਲ ਕਰਨੀ ਪਈ, ਜਗ੍ਹਾ ਲਈ ਸਭ ਕੁਝ ਕੀਤਾ ਸੀਗਾ। ਇਹ ਜਿਹੜੀ ਆ ਮੰਦਭਾਗੀ ਆ, ਇਹ ਵਰਕਰਾਂ ਦਾ ਮਨੋਬਲ ਨੀਵਾਂ ਕਰਨ ਵਾਲੀ ਗੱਲ ਆ। ਭਲਾਈਪੁਰ ਨੂੰ ਤੇ ਕੁਝ ਵਿਗਾੜ ਨਹੀਂ ਸਕਦਾ ਕੋਈ, ਕਿਉਂ ਲੋਕਾਂ ਨਾਲ ਪਿਆਰ ਕਰਦਾ, ਸਤਿਕਾਰ ਕਰਦਾ, ਘਰ ਗਿਆਂ ਨੂੰ ਕੁਰਸੀ।
ਤਾਂ ਇਹ ਹੈ ਜੀ, ਇੱਕ ਅਖਬਾਰ 'ਚ ਖਬਰ ਲੱਗੀ ਆ, ਮੇਰੇ ਇੱਕ ਵੀਰ ਪੱਤਰਕਾਰਾਂ ਨੂੰ ਲਾਈ ਗਈ ਖਬਰ, ਜਿਸ ਦੇ ਵਿੱਚ ਲਿਖਿਆ, ਰੱਖੜ ਪੁੰਨਿਆ ਮੌਕੇ ਕਾਨਫਰੰਸ ਵਿੱਚ ਅਸਫਲ ਰਹਿਣ ਤੇ ਕਾਂਗਰਸ ਦੇ ਹਲਕਾ ਇੰਚਾਰਜ ਦੀ ਕਾਰਗੁਜ਼ਾਰੀ ਤੇ ਉੱਠਣ ਲੱਗੇ ਸਵਾਲ। ਸਾਨੂੰ ਇਹ ਨਹੀਂ ਪਤਾ ਵੀ ਇਹ ਕਾਰਗੁਜ਼ਾਰੀ ਕਿਹੜੀ ਮਾੜੀ ਪੈ ਗਈ ਹੈ ਜਿਹਦੇ ਤੇ ਸਵਾਲ ਉੱਠਣ ਲੱਗੇ ਆ। ਰਹਿ ਗਈ ਕਾਨਫਰੰਸ ਦੀ ਗੱਲ, ਅਸੀਂ ਚੰਡੀਗੜ੍ਹ ਗਏ ਸੀ, ਮੈਂ ਵੀ ਭਲਾਈਪੁਰ ਦੇ ਸਾਹਿਬ ਦੇ ਨਾਲ ਸੀ, ਹੋਰ ਵੀ ਸਾਡੇ ਨਾਲ ਸੱਜਣ ਮੱਲਾ ਜੀ, ਜੈਇੰਦਰ ਸਿੰਘ ਜੀ, ਕਾਫੀ ਅਸੀਂ ਪੰਜ ਸੱਤ ਸੱਜਣ ਗਏ ਸਾਂ। ਅਸੀਂ ਉੱਥੇ ਰਾਜਾ ਵੜਿੰਗ ਜੀ ਨੂੰ ਮਿਲੇ ਔਰ ਕਾਨਫਰੰਸ ਦੇ ਬਾਰੇ ਅਸੀਂ ਉਹਨਾਂ ਕੋਲੋਂ ਪਰਮਿਸ਼ਨ ਚਾਹੀ ਵੀ ਸਾਨੂੰ ਆਪਣਾ ਬਾਬਾ ਬਕਾਲਾ ਸਾਹਿਬ ਤੇ ਕਾਨਫਰੰਸ ਦੀ ਪਰਮਿਸ਼ਨ ਦਿੱਤੀ ਜਾਵੇ, ਸਾਨੂੰ ਲੈਟਰ ਇਸ਼ੂ ਕੀਤਾ ਜਾਵੇ। ਉਹਨੇ ਆਖਿਆ ਠੀਕ ਆ। ਅਸੀਂ ਕੁਛ ਦੇਰ ਰੁਕੇ, ਲੰਚ ਹੋ ਗਿਆ, ਰੋਟੀ ਪਾਣੀ ਖਾਧਾ, ਫਿਰ ਉਹਨਾਂ ਦੇ ਅਸੀਂ ਘਰ ਚਲੇ ਗਏ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਚਿੱਠੀ ਦੀ ਤਾਂ ਹੁਣ ਕੋਈ ਲੋੜ ਨਹੀਂ ਗੀ, ਕਿਉਂਕਿ ਪਿਛਲਾ ਰਿਵਾਜ ਸੀ ਉਹ ਜਿਹੜਾ ਉਹ ਚੇਂਜ ਕਰ ਦਈਏ, ਚਿੱਠੀਆਂ ਦੀ ਲੋੜ ਨਹੀਂ, ਤੁਸੀਂ ਕਾਨਫਰੰਸ ਕਰੋ ਚੱਲ ਕੇ। ਤੁਸੀਂ ਕਿੰਨਾ ਕੁ 2-2.5 ਹਜ਼ਾਰ ਬੰਦਾ ਇਕੱਠਾ ਕਰੋਗੇ? ਔਰ ਅਸੀਂ ਉੱਥੇ ਇਹ ਗੱਲ ਰੱਖੀ ਕਿ 4 ਤੋਂ 5 ਹਜ਼ਾਰ ਦੀ ਸਮਰੱਥਾ ਸਾਡੇ ਪੰਡਾਲ ਦੀ ਅਸੀਂ ਕਰ ਰਹੇ ਹਾਂ ਔਰ 4-5 ਹਜ਼ਾਰ ਤੋਂ ਬੰਦਾ ਵੱਧ ਹੋਊਗਾ, ਘੱਟ ਨਹੀਂ ਹੋਊਗਾ। ਉਹਨੇ ਆਖਿਆ ਠੀਕ ਹੈ, ਤੁਸੀਂ ਕਾਨਫਰੰਸ ਕਰੋ। ਉੱਥੇ ਸੰਦੀਪ ਜੀ ਸੰਧੂ ਸਾਹਿਬ ਜਿਹੜੇ ਨੇ, ਉਹ ਵੀ ਉੱਥੇ ਆ ਗਏ ਔਰ ਸਾਨੂੰ ਕਾਨਫਰੰਸ ਕਰਨ ਲਈ ਕਿਹਾ ਗਿਆ। ਅਸੀਂ ਕਾਨਫਰੰਸ ਕਰਨ ਵਾਸਤੇ ਜਗ੍ਹਾ ਵੀ ਲੈ ਲਈ, ਜੋ ਕਿ ਆਪਣਾ ਉੱਥੇ ਬਾਬੇ ਪੈਟਰੋਲ ਪੰਪ ਦੇ ਲਾਗੇ, ਬਾਬੇ ਪੂਲੇ ਦੀ ਜਗ੍ਹਾ ਦੇ ਲਾਗੇ ਨਾਲ ਦੀ ਜਗ੍ਹਾ ਸੀ, ਅਸੀਂ ਉਹ ਕਿਰਾਏ ਤੇ ਲੈ ਲਈ।
ਕਾਲੀ ਫਾਰਮ
ਪੂਰੀ ਫੁੱਲ ਤਿਆਰੀ ਕਾਨਫਰੰਸ ਦੀ ਕੀਤੀ। ਰਸਤੇ ਵਿੱਚ ਅਸੀਂ ਆ ਰਹੇ ਹਾਂ, ਅਸੀਂ ਕੋਈ ਪਿੰਡਾਂ 'ਚ ਫੋਨ ਵੀ ਕੀਤੇ ਕਿ ਅਸੀਂ ਕੱਲ੍ਹ ਨੂੰ ਤੁਹਾਡੇ ਕੋਲ ਪਹੁੰਚਾਂਗੇ, ਤੁਹਾਨੂੰ ਕਾਨਫਰੰਸ ਦੇ ਬਾਰੇ ਦੱਸਿਆ ਜਾਊਗਾ। ਔਰ ਉਸ ਤੋਂ ਥੋੜ੍ਹੀ ਦੇਰ ਬਾਅਦ, ਅੱਧੇ ਘੰਟੇ ਬਾਅਦ ਸਾਨੂੰ ਸੰਦੀਪ ਸੰਧੂ ਜੀ ਦਾ ਫੋਨ ਆਇਆ ਕਿ ਹਾਈ ਕਮਾਂਡ ਕਹਿੰਦੀ ਆ ਵੀ ਕਾਨਫਰੰਸ ਨਹੀਂ ਕਰਨੀ। ਅਸੀਂ ਪੁੱਛਿਆ ਕੀ ਗੱਲ ਹੋ ਗਈ, ਕਿਉਂ ਨਹੀਂ ਕਰਨੀ? ਇੱਕ ਤਾਂ ਉਹਨਾਂ ਕਿਹਾ ਕਿ ਬਾਜਵਾ ਜੀ ਬਾਹਰ ਗਏ ਹੋਏ ਨੇ, ਜੋ ਸਾਡੇ ਪ੍ਰਤਾਪ ਸਿੰਘ ਜੀ ਬਾਜਵਾ ਜੀ, ਉਹ ਇੱਥੇ ਨਹੀਂ ਹੈਗੇ। ਦੂਸਰੀ ਗੱਲ ਹੈ ਕਿ ਵੜਿੰਗ ਜੀ ਵੀ ਕਹਿ ਰਹੇ ਨੇ ਕਿ ਸਾਡੇ ਕੋਲੋਂ ਇੰਨਾ ਟਾਈਮ ਨਹੀਂ ਹੈਗਾ, ਮੇਰੀ ਕੋਈ ਸਿਸਟਰ ਬਾਹਰੋਂ ਆਈ ਆ ਤੇ ਮੇਰੇ ਕੋਲ ਟਾਈਮ ਨਹੀਂ ਕੱਢਿਆ ਜਾਣਾ। ਅਸੀਂ ਖਿੜੇ ਮੱਥੇ ਜਾਂ ਕਿਸੇ ਤਰ੍ਹਾਂ ਵੀ ਲਾ ਲਓ, ਉਹਨਾਂ ਦਾ welcome ਕੀਤਾ ਵੀ ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਤੁਹਾਡੇ ਨਾਲ ਆ। ਜੇ ਤੁਸੀਂ ਕਹੋ ਕਰਨੀ ਆ, ਅਸੀਂ ਕਰਾਂਗੇ। ਜੇ ਤੁਸੀਂ ਕਿਹਾ ਨਹੀਂ ਕਰਨੀ, ਉਹ ਤੁਹਾਡੇ ਤੇ, ਅਸੀਂ ਜਿੱਦਾਂ ਕਹੋਗੇ ਉਹ ਕਰਾਂਗੇ। ਉਹਨਾਂ ਕਿਹਾ ਨਹੀਂ ਕਰਨੀ। ਸਾਨੂੰ ਇਹ ਕਾਨਫਰੰਸ ਰੋਕਣ ਦੇ ਉੱਤੇ ਸਾਨੂੰ ਹਾਈ ਕਮਾਂਡ ਵੱਲੋਂ ਹੀ ਆਰਡਰ ਆਇਆ ਔਰ ਕਾਨਫਰੰਸ ਜਿਹੜੀ ਉਹ ਰੋਕੀ ਗਈ। ਦੂਜੀ ਰਹੀ ਗੱਲ, ਮੈਂ ਹਲਕਾ ਇੰਚਾਰਜ ਜਿੱਥੇ ਜਿੱਥੇ ਵੀ ਹੈਗੇ ਨੇ, ਹਰ ਇੱਕ ਹਲਕਾ ਇੰਚਾਰਜ ਨੂੰ ਮੈਂ ਬੇਨਤੀ ਕਰਦਾ ਕਿ ਉਹ ਆਪਣੇ ਏਰੀਏ ਦੇ ਵਿੱਚ ਰਹਿ ਕੇ ਆਪਣੇ ਹਲਕੇ ਵੱਲ ਧਿਆਨ ਦੇਣ, ਨਾ ਕਿ ਦੂਜੇ ਦੇ ਹਲਕੇ 'ਚ ਧਿਆਨ ਦੇਣ। ਕਿਉਂਕਿ ਜੇ ਇੱਕ ਦੂਜੇ ਦੇ ਹਲਕੇ 'ਚ ਅਸੀਂ ਧਿਆਨ ਦੇਵਾਂਗੇ ਜਾਂ ਇੱਕ ਦੂਜੇ ਦੇ ਹਲਕੇ 'ਚ ਅਸੀਂ ਇਹੋ ਜਿਹੀਆਂ ਹਰਕਤਾਂ ਕਰਾਂਗੇ ਤੇ ਪਾਰਟੀ ਨੂੰ ਨੁਕਸਾਨ ਹੋਊਗਾ, ਫਾਇਦਾ ਨਹੀਂ ਗਾ ਹੋਊਗਾ। ਤੀਜੀ ਰਹੀ ਗੱਲ ਕਿ ਮੈਂ ਉਸ ਪੱਤਰਕਾਰ ਵੀਰ ਨੂੰ ਵੀ ਬੇਨਤੀ ਕਰਦਾ ਕਿ ਪੈਸਾ ਹੀ ਨਾ ਮੁੱਖ ਰੱਖਿਆ ਜਾਵੇ ਕਿ ਹਰ ਵਕਤ ਪੈਸਾ ਹੀ ਆ ਸਾਡੇ ਵਾਸਤੇ, ਕੋਈ ਨਾ ਕੋਈ ਸੱਚਾਈ ਕੱਢ ਕੇ ਖਬਰ ਲਾਈ ਜਾਵੇ। ਮੈਂ ਜਿਸ ਪੱਤਰਕਾਰ ਨੇ ਇਹ ਖਬਰ ਲਾਈ ਆ, ਮੈਂ ਉਹਨੂੰ ਇਹ ਗੱਲ ਪੁੱਛੀ ਆ ਕਿ ਸੱਜਣਾ, ਤੂੰ ਇਹ ਖਬਰ ਲਾਈ ਆ, ਕਿਉਂ ਲਾਈ ਆ, ਦੂਜੀ ਧਿਰ ਨੂੰ ਕਿਉਂ ਨਹੀਂ ਪੁੱਛਿਆ? ਉਹਨੇ ਇੱਕੋ ਗੱਲ ਕਹੀ ਕਿ ਭਲਾਈਪੁਰ ਸਾਹਿਬ ਕੋਲ ਇਕੱਠ ਨਹੀਂ ਕੀਤਾ ਜਾਣਾ, ਉਹਦੇ ਕੋਲ ਬੰਦੇ ਕਿੱਥੋਂ ਆਉਣੇ ਸੀ? ਇੱਕ ਗੱਲ ਮੈਂ ਉਹ ਪੱਤਰਕਾਰ ਨੂੰ ਦੱਸ ਦੇਣੀ ਚਾਹੁੰਦਾ ਕਿ ਬੰਦੇ ਕਿੱਥੋਂ ਆਉਣੇ ਸੀ। ਇਹਦਾ ਜਵਾਬ ਇਹ ਆ ਕਿ ਜੇ ਅੱਜ ਇਸ ਹਲਕੇ ਦੇ ਵਿੱਚ ਇੱਕ ਲਹਿਰ ਚੱਲੀ ਆ ਅੰਮ੍ਰਿਤਪਾਲ ਦੀ, ਲੋਕਾਂ ਨੇ ਵੋਟਾਂ ਪਾਈਆਂ ਅੰਮ੍ਰਿਤਪਾਲ ਨੂੰ, ਉਹਦੇ ਅਗੇਂਸਟ ਕਾਂਗਰਸ ਪਾਰਟੀ ਜਿਹੜੀ ਦੂਜੇ ਨੰਬਰ ਤੇ ਆਈ ਆ ਔਰ ਜੋ ਮੌਜੂਦਾ ਸਰਕਾਰ ਵਾ ਉਹ ਤੀਜੇ ਨੰਬਰ ਤੇ ਆ ਰਹੀ ਆ। ਕੀ ਗੱਲ, ਬੰਦੇ ਨਹੀਂ ਹੈਗੇ? ਇਹ ਬੰਦੇ ਨਹੀਂ ਸੀ ਉਹਦੇ ਮਗਰ ਹੈਗੇ ਭਲਾਈਪੁਰ ਦੇ ਸਾਹਿਬ? ਮੈਂ ਜਿਸ ਵੀ ਇਹ ਮੇਰੇ ਵੀਰ ਨੇ ਖਬਰ ਲਵਾਉਣ ਤੇ ਜ਼ੋਰ ਦਿੱਤਾ, ਜਿਸ ਨੇ ਵੀ ਇਹ ਆਪਣਾ ਹਲਕਾ ਚਾਰਜ ਲਾ ਲਓ ਜਾਂ ਜਿਸ ਨੇ ਵੀ ਇਹ ਪ੍ਰੈਸ ਕੀਤਾ ਹੋਊਗਾ ਪੱਤਰਕਾਰ ਨੂੰ, ਹੈਂ, ਉਹ ਹਰ ਟਾਈਮ ਹਰ ਇਲੈਕਸ਼ਨ ਦੇ ਵਿੱਚ ਵਿਰੋਧੀ ਧਿਰ ਨਾਲ ਖੜਾ ਹੁੰਦਾ। ਜੇ ਉਹ ਆਪ ਨਾ ਖੜਾ ਹੋਵੇ, ਉਹਦਾ ਪਰਿਵਾਰ ਖੜਾ ਹੁੰਦਾ। ਕੀ ਇਹ ਸਾਡੀ ਇਹਨਾਂ ਬੰਦਿਆਂ ਦਾ ਕਿਰਦਾਰ ਹੈਗਾ?
ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਵਿਧਾਇਕ ਸਾਹਿਬ ਦੀ ਛਵੀ ਨੂੰ
ਇੱਕ ਐਮਐਲਏ ਦੀ ਛਵੀ ਨੂੰ ਖਰਾਬ ਕਰਨ ਵਾਸਤੇ ਇਹ ਜਿਹੜੀ ਖਬਰ ਇਹ ਲਾਈ ਗਈ ਆ। ਔਰ ਇਹ ਹਲਕਾ, ਇਹ ਇਲਾਕਾ ਤੁਹਾਡੇ ਸਾਹਮਣੇ ਖਲੋਤਾ, ਇਹ ਲਿਸਟ ਵਾ ਜਿਨ੍ਹਾਂ ਨੇ ਸਰਪੰਚਾਂ ਪੰਚਾਂ ਨੇ ਸਾਈਨ ਕਰਕੇ ਜਾਂ ਇੱਕ ਲਿਸਟ ਭੇਜੀ ਆ ਕਿ ਅਸੀਂ ਭਲਾਈਪੁਰ ਦੇ ਸਾਹਿਬ ਦੇ ਨਾਲ ਖੜੇ ਆ। 125 ਪਿੰਡਾਂ ਦੇ ਵਿੱਚੋਂ 115 ਸਰਪੰਚ ਜਿਹੜੇ ਨੇ ਉਹ ਭਲਾਈਪੁਰ ਦੇ ਸਾਹਿਬ ਦੇ ਨਾਲ ਖੜੇ ਆ। ਤੇ ਮੈਂ ਹੁਣ ਬੇਨਤੀ ਕਰੂੰਗਾ ਵੀ ਆਪਣਾ ਗੁਰਦੀਪ ਸਿੰਘ ਐਮਸੀ ਸਾਹਿਬ ਨੂੰ ਆਪਣੇ ਵਿਚਾਰ।